ਸਾਡਾ ਜੇ ਕੋਈ ਫਰਕ ਹੋਵੇ ਨਾ, ਤੇ ਜਦੋਂ ਫਰੈਂਕਫੋਰਟ ਦੇ ਏਅਰਪੋਰਟ ਤੇ ਡਿੱਗੇ ਪਏ ਸੀ, ਜਿਨ੍ਹਾਂ ਨੇ ਭਗਤ ਸਿੰਘ ਦੀ ਰੰਗ ਦੀ ਪੱਗ ਬੰਨੀ ਆ, ਉਹਨਾਂ ਨੇ ਤਾਂ ਉਦੋਂ ਮੋਦੀ ਸਾਹਿਬ ਨੇ ਕਿਹਾ ਵੀ ਇਹ ਫੋਟੋ ਲੀਕ ਨਹੀਂ ਹੋਣੀ ਚਾਹੀਦੀ। ਜਰਮਨੀ ਦੇ ਵਿੱਚ ਜਦੋਂ ਏਅਰਪੋਰਟ ਤੇ ਪਏ ਸੀ ਸਾਡੇ ਸੀਐਮ ਸਿੰਘ ਚੰਦ ਚਾੜੀ, ਇਹ ਲਿਖ ਕੇ ਕਹਿ ਦੇਣ, ਲਿਖ ਕੇ ਦੇ ਦੇਣ ਅੱਜ ਵੀ ਜੱਗੂ ਭਗਵਾਨਪੁਰੀਆ, ਇਹ ਪੰਜਾਬ ਦੇ ਵਿੱਚ ਤਕਲੀਫ ਆ ਬਾਰਡਰ ਤੇ, ਤਾਂ ਹੀ ਅੱਜ ਅਸਾਮ ਜੇਲ੍ਹ 'ਚ ਸੁੱਟਿਆ ਏ। ਇਹ ਲਿਖ ਦੇਣ ਵੀ ਜੱਗੂ ਭਗਵਾਨਪੁਰੀਆ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੇਜ ਦਿਓ, ਡਿਬਰੂਗੜ੍ਹ ਦੀ ਜੇਲ੍ਹ 'ਚੋਂ ਬਠਿੰਡੇ ਜੇਲ੍ਹ 'ਚ ਭੇਜ ਦਿਓ ਅੰਮ੍ਰਿਤਪਾਲ ਨੂੰ, ਲਿਖ ਕੇ ਦੇ ਦੇਣ।
ਤੁਹਾਡਾ ਇਹ ਦਾਅਵਾ ਤੁਸੀਂ ਇੱਕ ਤਰ੍ਹਾਂ ਚੈਲੰਜ ਕਰਦੇ ਹੋ ਕਿ ਜੇ ਲਿਖ ਕੇ ਦਿੰਦੀ ਹੈ ਪੰਜਾਬ ਸਰਕਾਰ ਤਾਂ ਇਹ ਗੈਂਗਸਟਰ ਜਿਹੜੇ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਹੋਣ ਖਡੂਰ ਸਾਹਿਬ ਵਾਲੇ, ਇਹਨਾਂ ਨੂੰ ਪੰਜਾਬ ਭੇਜ ਦਿੱਤਾ ਜਾਏਗਾ?
ਬਿਲਕੁਲ ਐਸੇ ਖਤਮ ਕਰ ਦੇਣ। ਅਰੇ ਮੈਂ ਇਹੀ ਤਾਂ ਕਹਿਣਾ ਨਾ, ਲਿਆਉਣ ਉਰੇ।
ਅੱਜ ਕਾਰਜਕਾਰੀ ਪ੍ਰਧਾਨ ਵੀ ਨਿਯੁਕਤ ਹੋ ਰਹੇ ਨੇ।
ਦੇਖੋ ਗੱਲ ਇਹ ਆ, ਸਮਾਂ ਹੈ ਐਨ ਬਿਲਕੁਲ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨੂੰ ਦੇਖਦੇ ਹੋਏ, ਸਮੇਂ ਨੂੰ ਭਾਂਪਦੇ ਹੋਏ, ਇਹ ਹਾਈ ਕਮਾਂਡ ਨੇ ਬਹੁਤ ਵੱਡਾ ਫੈਸਲਾ ਕੀਤਾ ਹੈ। ਜਾਖੜ ਸਾਹਿਬ ਦੇ ਨਾਲ ਅਸ਼ਵਨੀ ਜੀ, ਜਿਹੜੇ ਕਿ ਪਹਿਲਾਂ 4 ਵਾਰ ਪ੍ਰਧਾਨ ਰਹਿ ਚੁੱਕੇ ਆ, ਜਿਹੜੇ ਕਿ ਆਪ ਲੋਕਾਂ ਚੋਂ ਚੁਣੇ ਹੋਏ ਨੇ, ਸਭ ਤੋਂ ਵੱਡੀ ਗੱਲ ਇਹ ਆ ਵੀ ਇਲੈਕਟਿਡ ਐਮਐਲਏ ਨੇ, ਜਿਹੜੇ ਵਿਧਾਨ ਸਭਾ 'ਚ ਵੀ ਤੇ ਵਿਧਾਨ ਸਭਾ ਤੋਂ ਬਾਹਰ ਵੀ ਕੰਮ ਕਰ ਸਕਦੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਬੜੀ ਸੋਚ ਸਮਝ ਕੇ, ਪੂਰਾ ਸਾਡੇ ਕੋਲ ਸਮਾਂ ਹੈ, 6 ਮਹੀਨੇ ਆਖਰੀ ਤਾਂ ਚਲੋ ਅਲੱਗ ਗੱਲ ਹੁੰਦੀ ਆ, ਪਰ ਹੁਣ ਅਸ਼ਵਨੀ ਜੀ ਦੇ ਨਾਲ ਅਸੀਂ ਸਾਰੇ ਲੋਕ ਇੱਕ ਇੱਕ ਪਿੰਡ, ਇੱਕ ਇੱਕ ਕਾਉਂਸਲਰ ਵਾਰਡ ਜਿਹੜਾ ਹੈ ਉਹਦੇ ਵਿੱਚ ਅਸੀਂ ਬੀਜੇਪੀ ਨੂੰ ਲੈ ਕੇ ਜਾਵਾਂਗੇ। ਉਹਦੇ ਵਿੱਚ ਨਪਿੰਦਰ ਜੀ ਗੱਲ ਇਹ ਹੈ ਵੀ ਇਹ ਦੱਸਣਾ ਹੈ, ਸਿਰਫ ਇਹ ਸਮਝਾਉਣਾ ਹੈ ਵੀ 3 ਵਾਰ ਮੋਦੀ ਸਰਕਾਰ ਬਣ ਚੁੱਕੀ ਹੈ ਮੁਲਕ ਦੀ, 20 ਸੂਬਿਆਂ ਤੇ ਉੱਤੇ ਬੀਜੇਪੀ ਦੀ ਸਰਕਾਰ ਆ, ਡਬਲ ਇੰਜਨ ਦੀ ਸਰਕਾਰ ਆ, ਉੱਥੇ ਅਸੀਂ ਕੀ ਕੀ ਲਾਭ ਹੋਇਆ ਦੇਖਦੇ ਆ।
ਅੱਛਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ, ਕਿਉਂਕਿ ਉਧਰ ਸੱਤਾ ਧਿਰ ਆਮ ਆਦਮੀ ਪਾਰਟੀ ਜਾਂ ਫਿਰ ਮੁੱਖ ਮੰਤਰੀ ਹੋਣ, ਉਹ ਦਾਅਵਾ ਕਰਦੇ ਨੇ ਕਿ ਪੰਜਾਬ ਦੇ ਵਿੱਚ ਲੋਕ ਬੀਜੇਪੀ ਨੂੰ ਤਾਂ ਪਸੰਦ ਨਹੀਂ ਕਰਦੇ ਔਰ ਆਮ ਆਦਮੀ ਪਾਰਟੀ ਦੇ ਕਹਿੰਦੇ ਕੰਮਾਂ ਤੋਂ ਲੋਕ ਬਹੁਤ ਖੁਸ਼ ਨੇ।
ਦੇਖੋ ਗੱਲ ਇਹ ਆ, ਜਦੋਂ ਲੋਕ ਆਮ ਆਦਮੀ ਪਾਰਟੀ ਨੂੰ ਚੁਣ ਸਕਦੇ, ਉਹ ਭੁੱਲ ਗਏ ਉਹ ਕਿੱਥੋਂ ਆਏ ਸੀ, ਉਹ ਤਾਂ ਕਿਤੇ ਉਹਨਾਂ ਦਾ ਕੋਈ ਨਾਂ ਹੀ ਨਹੀਂ ਸੀ। ਪੰਜਾਬ ਨੇ ਫੈਸਲਾ ਲਿਆ ਨਾ ਵੀ ਆਮ ਆਦਮੀ ਪਾਰਟੀ ਲੈ। ਹੁਣ ਬਾਈ ਨਪਿੰਦਰ ਪਹਿਲੀ ਵਾਰ ਸੀ ਬੀਜੇਪੀ ਨੇ ਅਕਾਲੀ ਦਲ ਤੋਂ ਪਹਿਲੀ ਵਾਰ ਅਲੱਗ ਹੋ ਕੇ ਇਲੈਕਸ਼ਨ ਲੜੀ ਸੀ, ਕਿਸਾਨ ਐਜੀਟੇਸ਼ਨ ਸੀ। ਅੱਜ ਆਹ 5 ਸਾਲ ਚ ਲੋਕਾਂ ਨੇ ਦੇਖ ਲਿਆ ਵੀ ਕੀ ਕੀ ਯੂਪੀ ਚ, ਕੀ ਕੀ ਹਰਿਆਣੇ ਚ, ਕੀ ਕੀ ਰਾਜਸਥਾਨ ਚ, ਕੀ ਕੀ ਬਦਲਾਅ ਆ ਰਹੇ ਆ। ਲੋਕ ਆਮ ਆਦਮੀ ਨੂੰ ਇਹ ਥੋੜੀ ਆ ਵੀ bhagwant mann ਦੇ ਚੁਟਕਲੇ ਚੰਗੇ ਲੱਗਦੇ ਆ ਤਾਂ ਬਣਾ ਦਈਏ, ਜਾਂ ਭਗਤ ਸਿੰਘ ਦੀ ਪੱਗ ਬੰਨ੍ਹ ਲਈ ਰੰਗ ਦੀ ਤਾਂ ਬਣਾ ਦਈਏ। ਗੱਲ ਇਹ ਆ, ਲੋਕ ਦੇਖਣਗੇ ਬਈ ਜੇ ਹਜ਼ਾਰਾਂ ਕਰੋੜ ਰੁਪਏ ਦੇ ਫੰਡ ਆਉਂਦੇ ਆ, ਲੱਖਾਂ ਕਰੋੜ ਰੁਪਏ ਦੇ ਜਿਹੜੇ ਕਰਜ਼ੇ ਚੜੇ ਆ ਉਹ ਮਾਫ ਹੁੰਦੇ ਆ, ਤੇ ਲੋਕਾਂ ਨੂੰ ਉਹ ਪਾਸੇ ਜਾਣਗੇ ਜਾਂ ਚੁਟਕਲਿਆਂ ਵਾਲੇ ਪਾਸੇ ਜਾਣਗੇ?
ਅੱਛਾ, ਬੀਜੇਪੀ ਆਪਦੇ ਪੁਰਾਣੇ ਸਾਥੀ ਅਕਾਲੀ ਦਲ ਨਾਲ ਜੱਫੀ ਪਾ ਕੇ ਲੜੇਗੀ ਕਿ ਤਨ ਮਿਣੀ ਹੋ ਕੇ ਲੜੇਗੀ?
ਬਿੰਦਰ, ਸੱਚੀ ਗੱਲ ਆ, ਮੈਂ ਇੱਧਰ ਉੱਧਰ ਦੀ ਗੱਲ ਝੂਠ ਕਦੇ ਕਰਦਾ ਨਹੀਂ। ਗੱਲ ਇਹ ਆ ਵੀ ਅਕਾਲੀ ਦਲ ਅੱਜ ਹਾਲਾਤ ਕੀ ਨੇ? ਅਕਾਲੀ ਦਲ ਹੋਵੇ ਤਾਂ ਆਪਾਂ ਗੱਲ ਕਰ ਸਕਦੇ ਆ ਨਾ। ਅਕਾਲੀ ਦਲ ਤਾਂ ਅੱਜ ਹੈ ਹੀ ਨਹੀਂਗਾ। ਅਕਾਲੀ ਦਲ
ਇੱਕ ਪੰਜ ਮੈਂਬਰੀ ਕਮੇਟੀ ਵੀ ਚੱਲ ਰਹੀ ਹੈ, ਉਹ ਭਰਤੀ ਕਰ ਰਹੇ ਨੇ।
ਨਹੀਂ, ਮੈਂ ਤਾਂ ਇਹੀ ਕਹਿਣਾ ਨਾ, ਜਿੱਦਣ ਕਦੇ ਅਕਾਲੀ ਦਲ ਇੱਕ ਬਣੂਗਾ, ਅਕਾਲੀ ਦਲ ਹੀ ਅੱਜ ਪਤਾ ਨਹੀਂ ਕਿੰਨੇ ਨੇ ਤੇ ਕਿਹੜੇ ਅਕਾਲੀ ਦਲ ਨਾਲ ਆਪਾਂ ਗੱਲ ਕਰ ਸਕਦੇ ਹਾਂ? ਇਸ ਕਰਕੇ ਨਾਲੇ ਉਹ ਦੂਜੀ ਗੱਲ, ਅੱਜ ਇੱਕ ਗੱਲ ਮੇਰੀ ਸਮਝੋ, ਜੇ ਇਹ ਬਿੱਲ ਨੂੰ ਗਲਤ ਕਹਿ ਲਓ, ਸਹੀ ਕਹਿ ਲਓ, ਇੱਕ ਅਲੱਗ ਗੱਲ ਆ, ਉਹ ਵਾਪਸ ਹੋ ਗਏ। ਪਰ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਬਹੁਤ ਸੋਚ ਸਮਝ ਕੇ ਇਹ ਕਿਹਾ ਸੀ ਵੀ ਇਹ ਬਿੱਲ ਜੇ ਲਿਆਂਦਾ ਭਾਈ, ਇਹਦੇ ਵਿੱਚ ਜਿਹੜੀਆਂ ਕਮੀਆਂ ਉਹ ਦੂਰ ਕਰਕੇ ਲੈ ਆਓ, ਜਿਹੜੇ ਪੰਜਾਬ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਆ ਉਹ ਲੈ ਆਓ, ਉਸ ਤਰੀਕੇ ਦਾ ਬਿੱਲ ਲੈ ਆਓ। ਪਰ ਉਸ ਵੇਲੇ ਅਕਾਲੀ ਦਲ ਛੱਡ ਗਿਆ, ਕਿਸਾਨਾਂ ਨਾਲ ਵੀ ਧੋਖਾ ਕੀਤਾ ਤੇ ਆਪਣੇ ਨਰਿੰਦਰ ਮੋਦੀ ਜੀ ਨਾਲ, ਉਹਨਾਂ ਨਾਲ ਵੀ ਜਿਹੜਾ ਵਾਜਪਾਈ ਜੀ ਵੇਲੇ ਸਮਝੌਤਾ ਹੋਇਆ ਸੀ ਉਹਨੂੰ ਤੋੜ ਕੇ ਵੀ ਧੋਖਾ ਕੀਤਾ। ਇਸ ਕਰਕੇ ਦੋਨੋਂ ਪਾਸਿਓਂ ਇਹਨਾਂ ਨੇ ਕਿਸਾਨ ਮਜ਼ਦੂਰ ਨੂੰ ਵੀ ਰਗੜਿਆ, ਦੂਜੇ ਪਾਸੇ ਸਰਕਾਰ ਨੂੰ ਵੀ ਧੋਖਾ ਕੀਤਾ। ਇਸ ਕਰਕੇ ਇਹਨਾਂ ਦੇ ਜਿਹੜੀ ਹਾਈ ਕਮਾਂਡ ਆ, ਜਿਹੜੇ ਚਾਹੇ ਉਹ ਅਮਿਤ ਸ਼ਾਹ ਜੀ ਆ, ਚਾਹੇ ਨੱਡਾ ਸਾਹਿਬ ਨੇ, ਉਹ ਬਿਲਕੁਲ ਵੀ ਨਾਂ ਸੁਣਨਾ ਵੀ ਪਸੰਦ ਨਹੀਂ ਕਰਦੇ। ਸਮਝੌਤੇ ਸਮਝੌਤੇ ਤਾਂ ਬਹੁਤ ਦੂਰ ਦੀ ਗੱਲ।
ਅੱਛਾ ਬਿੱਟੂ ਜੀ, ਪੰਜਾਬ ਸਰਕਾਰ ਤੇ ਕੇਂਦਰ ਜੇ ਸਿੱਧੇ ਤੌਰ ਤੇ ਕਹਿ ਲਈਏ, ਪੰਜਾਬ ਦੇ ਮੁੱਖ ਮੰਤਰੀ bhagwant mann ਸਿੱਧੇ ਤੌਰ ਤੇ ਨਿਸ਼ਾਨੇ ਲਾਉਂਦੇ ਨਜ਼ਰ ਆ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਦੇ ਵਿਦੇਸ਼ ਦੌਰਿਆਂ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਨੇ, ਅਮਿਤ ਸ਼ਾਹ ਨੂੰ ਲੈ ਕੇ ਵੀ ਉਹਨਾਂ ਨੇ ਕਈ ਟਿੱਪਣੀਆਂ ਕੀਤੀਆਂ ਨੇ।
ਦੇਖੋ, ਮੈਨੂੰ ਤਾਂ ਟਿੱਪਣੀ ਕਰਨ 'ਚ ਕੋਈ ਨਹੀਂ, ਮੁੜ ਕੇ ਇਹ ਚੈਨਲਾਂ ਨੂੰ ਫਿਰ ਬੰਦ ਕਰਵਾਉਂਦੇ ਆ, ਮਾਈਕ ਖੋਹ ਲੈਂਦੇ ਆ ਵੀ ਤੇਰੀ ਤਨਖਾਹ ਵੱਧ ਜੂਗੀ। ਨਿਊਜ਼ 18 ਦਾ ਤਾਂ ਮਾਈਕ ਹੀ ਖੋਹ ਲਿਆ ਸੀ। ਕੁਛ ਐਸੇ ਹਾਲਾਤ 'ਚ, ਇੰਨੀ ਸ਼ਰਾਬੀ ਹਾਲਤ ਸੀਗੇ, ਜਦ ਪਊਆ ਪੀਤਾ ਹੁੰਦਾ ਉਦੋਂ ਨਹੀਂ ਪਤਾ ਲੱਗਦਾ, ਅਧੀਆ ਪੀਤਾ ਹੁੰਦਾ ਉਦੋਂ ਨਹੀਂ ਪਤਾ ਲੱਗਦਾ, ਬੋਤਲ ਪੀਤੀ ਹੁੰਦੀ ਉਦੋਂ ਨਹੀਂ। ਕੱਲ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਇਸ ਗੱਲ ਤੇ, ਤੁਹਾਡੇ ਮੂਹਰੇ ਰੱਖੂੰਗਾ ਵੀ ਇਹਨਾਂ ਦੀ ਕੀ ਸਥਿਤੀ ਆ। ਅੱਜ ਇੱਕ ਦੇਸ਼ਾਂ ਦਾ ਮਜ਼ਾਕ ਉਡਾਤਾ, ਤੁਹਾਨੂੰ ਪਤਾ ਉਹ ਕੰਟਰੀ ਦੇ ਵਿੱਚ ਸਾਡੇ ਪੰਜਾਬੀ ਵੀ ਰਹਿੰਦੇ ਆ, ਸਾਡੇ ਹਿੰਦੁਸਤਾਨੀ ਵੀ ਰਹਿੰਦੇ ਆ, ਉਹ ਐਸੇ ਮਜ਼ਾਕੀਏ ਉਹ ਦੇਸ਼ਾਂ ਦੇ ਨਾਂ ਲਏ। ਅੱਜ ਹਿੰਦੁਸਤਾਨ ਸਰਕਾਰ ਨੂੰ, ਸਾਡੇ ਫੋਰਨ ਅਫੇਅਰ ਮਿਨਿਸਟਰ ਨੂੰ, ਸਾਡੇ ਉੱਥੇ ਦੇ ਐਮਬੈਸਡਰਾਂ ਨੂੰ ਮਾਫੀ ਮੰਗਣੀ ਪਈ ਆ। ਅੱਜ ਮਾਫੀ ਮੰਗਣੀ ਪਈ ਆ ਇਸ ਨਾ ਸਮਝੀ ਕਰਕੇ। ਦੂਜੀ ਗੱਲ, ਉਹ ਸਾਡਾ ਜੇ ਕੋਈ ਫਰਕ ਹੋਵੇ ਨਾ, ਤੇ ਜਦੋਂ ਫਰੈਂਕਫੋਰਟ ਦੇ ਏਅਰਪੋਰਟ ਤੇ ਡਿੱਗੇ ਪਏ ਸੀ, ਜਿਨ੍ਹਾਂ ਨੇ ਭਗਤ ਸਿੰਘ ਦੀ ਰੰਗ ਦੀ ਪੱਗ ਬੰਨੀ ਆ, ਉਹਨਾਂ ਨੇ ਤਾਂ ਉਦੋਂ ਮੋਦੀ ਸਾਹਿਬ ਨੇ ਕਿਹਾ ਵੀ ਇਹ ਫੋਟੋ ਲੀਕ ਨਹੀਂ ਹੋਣੀ ਚਾਹੀਦੀ। ਪਏ ਸੀ ਸਾਡੇ ਸੀਐਮ ਸੰਗ ਚੰਦ ਚਾੜੀ, ਇੱਕ ਫੋਟੋ ਕਿਸੇ ਮੀਡੀਆ 'ਚ ਜਾਣ ਨਹੀਂ ਦਿੱਤੀ। ਉਹ ਆ ਪ੍ਰਧਾਨ ਮੰਤਰੀ, ਉਹ ਨੇ ਬੀਜੇਪੀ ਦੀ ਸਿੱਖਿਆ ਇਹ। ਪਰ ਇਹਨਾਂ ਨੂੰ ਨਾ ਪ੍ਰਧਾਨ ਮੰਤਰੀ ਦਾ ਪਤਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਰੀ ਦੁਨੀਆ 'ਚ ਸ਼ਾਨ ਲੈ ਕੇ ਜਾਣੀ ਆ। ਇੱਕ
ਪਰ ਉਹ ਕਹਿੰਦੇ ਨੇ ਕਿ ਗੈਂਗਸਟਰ ਪਾਲ ਰੱਖੇ ਨੇ ਕਹਿੰਦੇ ਆਪਦੀਆਂ ਜੇਲ੍ਹਾਂ ਦੇ ਵਿੱਚ, ਔਰ ਉਹ ਗੈਂਗਸਟਰ ਜਿਹੜੇ ਨੇ ਉਹ ਹੁਣ ਦਹਿਸ਼ਤ ਦਾ ਦੂਜਾ ਨਾਮ ਬਣੇ ਹੋਏ ਨੇ, ਔਰ ਕਹਿੰਦੇ ਬੀਜੇਪੀ ਨੇ ਪਾਲੇ ਹੋਏ।
ਨਪਿੰਦਰ, ਤੁਹਾਡਾ ਚੈਨਲ ਆ, ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਅੱਜ ਅੱਜ bhagwant mann ਮੁੱਖ ਮੰਤਰੀ, ਹੋਮ ਮਹਿਕਮਾ, ਅੱਜ ਇਹਨਾਂ ਦਾ ਡੀਜੀਪੀ, ਅੱਜ ਇਹਨਾਂ ਦਾ ਚੀਫ ਸੈਕਟਰੀ, ਇਹਨਾਂ ਦਾ ਜੇਲ੍ਹਾਂ ਦਾ ਡੀਜੀਪੀ, ਅੱਜ ਸਭ ਤੋਂ ਪਹਿਲਾਂ ਤਾਂ ਜਿੱਥੇ ਜਿੱਥੇ ਇਹਨਾਂ ਕੋਲ ਸੀਆਰਪੀ ਲੱਗੀ ਆ, ਹਾਈ ਸਿਕਿਉਰਿਟੀ ਜੇਲ੍ਹ, ਉਹ ਵਿਡਰਾਅ ਕਰਾ, ਉਹ ਕਹਿਣ ਵੀ ਸਾਨੂੰ ਨਹੀਂ ਚਾਹੀਦਾ। ਜਿੱਥੇ ਸੀਆਰਪੀ ਇਹਨਾਂ ਦੀ ਕੋਠੀ 'ਚ ਇਹਨਾਂ ਦੇ ਬੱਚਿਆਂ ਦੀ, ਇਹਨਾਂ ਦੀ ਰੱਖਿਆ ਕਰਦੀ ਆ, ਉਹ ਸੀਆਰਪੀ ਵਿਡਰਾਅ ਕਰਾ ਦੇਣ। ਜਿੱਥੇ ਇਹਨਾਂ ਦੇ ਮੰਤਰੀ ਰਹਿੰਦੇ ਆ, ਉੱਥੋਂ ਸੀਐਸਐਫ ਹਟਾ ਦੇਣ ਸੈਕਟਰੀਏਟ 'ਚ। ਉਦੋਂ ਬਾਅਦ ਅੱਜ ਇਹ ਲਿਖ ਕੇ ਕਹਿ ਦੇਣ, ਲਿਖ ਕੇ ਦੇ ਦੇਣ ਅੱਜ ਵੀ ਜੱਗੂ ਭਗਵਾਨਪੁਰੀਆ, ਇਹ ਪੰਜਾਬ ਦੇ ਵਿੱਚ ਤਕਲੀਫ ਆ ਬਾਰਡਰ ਤੇ, ਤਾਂ ਹੀ ਅੱਜ ਅਸਾਮ ਜੇਲ੍ਹ 'ਚ ਸੁੱਟਿਆ ਏ। ਇਹ ਲਿਖ ਦੇਣ ਵੀ ਜੱਗੂ ਭਗਵਾਨਪੁਰੀਆ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੇਜ ਦਿਓ। ਇਹ ਲਿਖ ਦੇਣ ਅੱਜ ਅੰਮ੍ਰਿਤਪਾਲ ਵੀ ਡਿਬਰੂਗੜ੍ਹ ਤੇ ਲੋੜ ਨਹੀਂ ਗੀ, ਸਾਨੂੰ ਕੀ ਵਿਪਤਾ ਪਈ ਹੈ ਜੀ? ਡਿਬਰੂਗੜ੍ਹ ਦੀ ਜੇਲ੍ਹ 'ਚੋਂ ਬਠਿੰਡੇ ਜੇਲ੍ਹ 'ਚ ਭੇਜ ਦਿਓ ਅੰਮ੍ਰਿਤਪਾਲ ਨੂੰ, ਲਿਖ ਕੇ ਦੇ ਦੇਣ। ਲਾਰੈਂਸ ਬਿਸ਼ਨੋਈ ਨੂੰ ਅੱਜ ਲਿਖ ਕੇ ਦੇ ਦੇਣ ਵੀ ਅਸੀਂ ਇਹਨੂੰ ਰੋਪੜ ਜੇਲ੍ਹ 'ਚ ਰੱਖਣਾ ਏ। ਹਜੇ ਤਾਂ ਮੈਂ ਤਿੰਨ ਜਿਹੜੇ ਚਾਰ ਲੋਕਾਂ ਨੂੰ ਨਾਂ ਪਤਾ ਉਹ ਨੇ, ਕਿੰਨੇ ਫੜ ਫੜ ਸਾਨੂੰ ਪਤਾ ਸੀ ਕਿਤੇ ਰੱਖੇ। ਜੇ ਇਹ ਗੱਲ ਹੋਵੇ ਨਪਿੰਦਰ, ਕਦੇ ਦੇਸ਼ ਦਾ ਗ੍ਰਹਿ ਮੰਤਰੀ ਅੱਜ ਕਿਹੜਾ ਹੈਪੀ ਪਾਸੀਆ, ਕਿੰਨੇ ਬੰਦੇ ਉਹਨੇ ਕਿੰਨੇ ਕਿੰਨੇ ਪੰਜਾਬ ਦੇ ਵਿੱਚ ਜਿਹੜੇ ਆ ਬਲਾਸਟ ਕੀਤੇ ਆ ਹੈਂਡ ਗ੍ਰਨੇਡ, ਹਰੇਕ ਪੁਲਿਸ ਸਟੇਸ਼ਨ ਮੂਹਰੇ ਉਹਨੇ ਹੈਂਡ ਗ੍ਰਨੇਡ ਸਿੱਟਿਆ, ਗ੍ਰਨੇਡ ਸਿੱਟਿਆ। ਤੇ ਅੱਜ ਹਿੰਦੁਸਤਾਨ ਦੀ ਸਰਕਾਰ ਅਮਰੀਕਾ ਤੋਂ ਅੱਜ ਫੜਵਾ ਕੇ ਉਹਨੂੰ ਘੜੀਸ ਕੇ ਇੱਥੇ ਲੈ ਕੇ ਆ ਰਹੀ ਆ।
ਜੇ ਤੁਹਾਡਾ ਤੁਹਾਡਾ ਇਹ ਦਾਅਵਾ ਤੁਸੀਂ ਇੱਕ ਤਰ੍ਹਾਂ ਚੈਲੰਜ ਕਰਦੇ ਹੋ ਕਿ ਜੇ ਲਿਖ ਕੇ ਦਿੰਦੀ ਹੈ ਪੰਜਾਬ ਸਰਕਾਰ ਤਾਂ ਇਹ ਗੈਂਗਸਟਰ ਜਿਹੜੇ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਹੋਣ ਖਡੂਰ ਸਾਹਿਬ ਵਾਲੇ, ਇਹਨਾਂ ਨੂੰ ਪੰਜਾਬ ਭੇਜ ਦਿੱਤਾ ਜਾਏਗਾ?
ਨਹੀਂ, ਇੱਕ ਮਿੰਟ। ਬਿਲਕੁਲ, ਐਨਐਸਏ ਖਤਮ ਕਰ ਦੇਣ। ਅਰੇ ਮੈਂ ਇਹੀ ਤਾਂ ਕਹਿੰਦਾ ਨਾ, ਲਿਆਉਣ ਉਰੇ। ਇਹਨਾਂ ਦੀਆਂ ਲੱਤਾਂ ਕੰਬਦੀਆਂ ਏ, ਇਹਨਾਂ ਦੇ ਜਿਹੜੇ ਜੇਲ੍ਹ ਵਾਲੇ ਨੇ ਉਹ ਲੱਤਾਂ ਕੰਬਦੀਆਂ, ਉਹ ਕਹਿੰਦੇ ਇਹ ਸਾਤੋਂ ਨਹੀਂ ਸਹਾਰ ਹੁੰਦਾ, ਲੈ ਜਾਓ, ਸਾਡੇ ਬੱਚਿਆਂ ਨੂੰ ਮਾਰ ਦੇਣਗੇ। ਰੋਜ਼ ਉਹ ਧਮਕੀਆਂ ਦਿੰਦੇ ਨੇ ਇਹਨਾਂ ਦੇ ਡੀਐਸਪੀ ਐਸਪੀਆਂ ਨੂੰ, ਜਦੋਂ ਜਿਹੜੇ ਉਹਨਾਂ ਦੇ ਆਲੇ ਦੁਆਲੇ ਖੜੇ ਆ, ਇਸ ਕਰਕੇ ਇੱਥੋਂ ਲੈ ਕੇ ਗਏ ਹੋਏ ਆ। ਨਾਲੇ ਮੈਂ ਕਹਿੰਦਾ ਇੱਕ ਚੈਲੰਜ ਕਰਦਾ ਮੈਂ ਉਹਨਾਂ ਨੂੰ ਉਰੇ, ਜੇ ਇੱਕ ਸੌਖਾ ਕੰਮ ਲੱਭਿਆ ਏ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਵਾਰਦਾਤ ਕੋਈ ਹੁੰਦੀ ਆ, ਲੰਡੇ ਦਾ ਨਾਂ ਲਓ ਜਿਹੜਾ ਪਾਕਿਸਤਾਨ ਬੈਠਾ, ਲਾਰੈਂਸ ਬਿਸ਼ਨੋਈ ਦੀ ਟਵੀਟ ਆਪ ਹੀ ਜੇਲ੍ਹ ਚੋਂ ਕਰਾ ਦਿੰਦੇ ਆ, ਲਾਰੈਂਸ ਬਿਸ਼ਨੋਈ ਨੇ ਬੈਠਾ, ਉਹ ਉੱਥੇ ਬੈਠਾ ਕਿਤੇ ਕੋਈ ਕਚਹਿਰੀ ਲਾਈ ਬੈਠਾ ਏ। ਜੇ ਮੈਂ ਚੈਲੰਜ ਕਰਦਾ bhagwant mann ਪ੍ਰੈਸ ਕਾਨਫਰੰਸ ਕਰੇ ਤੇ ਇਹਦੇ ਵਿੱਚ ਦਿਖਾਵੇ, ਸਬੂਤ ਦਿਖਾਵੇ ਵੀ ਇਹ ਲਾਰੈਂਸ ਬਿਸ਼ਨੋਈ ਨੇ ਕਤਲ ਕਰਵਾਏ ਆ। ਮੈਂ ਉਹਦੇ ਹੱਕ 'ਚ ਨਹੀਂ, ਮੈਂ ਤਾਂ ਕਹਿੰਦਾ ਉਹਨੂੰ ਫਾਂਸੀ ਤੇ ਟੰਗੋ, ਪਰ ਮੈਂ ਕਹਿੰਦਾ ਇਹ ਝੂਠੀਆਂ ਗੱਲਾਂ ਨਾ ਕਰੋ। ਜੇ ਉਹ ਰਾਜਸਥਾਨ 'ਚ ਉਹਨੇ ਕੱਲ ਇੱਕ ਫਿਰੌਤੀ ਮੰਗੀ, ਰਾਜਸਥਾਨ 'ਚ ਤੁਸੀਂ ਦੇਖ ਲਿਓ, ਤੁਹਾਡੇ ਚੈਨਲ ਤੇ ਹੀ ਸੀ ਵੀ ਲਾਰੈਂਸ ਬਿਸ਼ਨੋਈ ਨੇ ਰਾਜਸਥਾਨ 'ਚ ਫਲਾਨੇ ਬੰਦੇ ਤੋਂ ਫਿਰੌਤੀ ਮੰਗੀ। ਜੇ ਅਸੀਂ ਕਹਿ ਦਈਏ ਜੀ ਲਾਰੈਂਸ ਬਿਸ਼ਨੋਈ ਤਾਂ ਪੰਜਾਬ ਦਾ ਜੀ, ਰਾਜਸਥਾਨ 'ਚ ਉਹਨੇ ਆਹ ਕੁਛ ਕਰਤਾ ਜੀ। ਇਸ ਕਰਕੇ ਇਹ ਗੱਲਾਂ ਮਤਲਬ ਬਹੁਤ ਸੀਰੀਅਸ ਗੱਲਾਂ ਹੁੰਦੀਆਂ। ਇਹ ਸਿਰਫ ਤਮਾਸ਼ਬੀਨ ਨਹੀਂ, ਇਹ ਭਾਂਡਾ ਭੰਡਗਿਰੀ ਕਰਦਾ ਏ, ਭੰਡਗਿਰੀ ਨਾਲ ਕੰਮ ਨਹੀਂ ਚੱਲਦਾ।
ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਨੇ ਕੇਂਦਰੀ ਰਾਜ ਮੰਤਰੀ ravneet bittu, ਔਰ ਸਾਫ਼ ਤੌਰ ਤੇ ਕਹਿੰਦੇ ਨੇ ਕਿ ਲਿਖ ਕੇ ਦੇ ਦੇ ਪੰਜਾਬ ਸਰਕਾਰ, ਚਾਹੇ ਉਹ ਜੱਗੂ ਭਗਵਾਨਪੁਰੀਆ ਹੋਵੇ, ਚਾਹੇ ਲਾਰੈਂਸ ਬਿਸ਼ਨੋਈ ਤੇ ਚਾਹੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਦੇ amritpal singh, ਉਹਨਾਂ ਨੂੰ ਪੰਜਾਬ ਲਿਆਉਣ ਲਿਖ ਕੇ ਦੇ ਦੇਣ ਤਾਂ ਕੇਂਦਰ ਉਹਨਾਂ ਨੂੰ ਭੇਜ ਦੇਵੇਗਾ। ਖੈਰ।